ਅੱਜ ਆਪਾਂ ਜੋ ਕੇਂਦਰੀ ਬਾਈਟਾਇਆ ਕੱਲ ਬਾਗੀ ਬੜੀ ਪੇਸ਼ ਕੀਤਾ ਗਿਆ ਐਨਡੀਆ ਦੀ ਸਰਕਾਰ ਜੋ ਮੋਦੀ ਦੀ ਸਰਕਾਰ ਹੈ ਉਸ ਉੱਤੇ ਆਪਾਂ ਗੱਲਬਾਤ ਕਰਨੀ ਹੈ ਮੇਰੇ ਵਿਰੋਧ ਇਹ ਬੜੀ ਜ਼ਰੂਰੀ ਗੱਲ ਬਾਤ ਹੈ ਇਸ ਨੂੰ ਸੁਣ ਕੇ ਵਿਚਾਰ ਕੇ ਤੁਰੰਤ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ ਜੋ ਕੇਂਦਰੀ ਬਾਈਟ ਮਨਤ ਮੰਤਰੀ ਸੀਤਾਰਾਮ ਨਰੋ ਦੇਸ਼ ਦੀ ਤਾਕਾ ਕਾਨੂੰ ਪਾਰਲੀਮੈਂਟ ਦੇ ਵਿੱਚ ਉਸ ਬਾਈਟ ਦੇ ਵਿੱਚ ਕੁਝ ਵੀ ਨਵਾਂ ਨਹੀਂ ਹੈ ਪਿਛਲੇ 74 75 ਸਾਲਾਂ ਤੋਂ ਜਿੰਨੇ ਵਿੱਚ 74 ਬਿਲ 74 ਬਾਈਟ ਪੇਸ਼ ਕੀਤੇ ਗਏ ਉਹਨਾਂ ਦੇ ਵਿੱਚ ਜਿਹੜੀ ਆ ਸਮਾਨਤਾ ਵਾ ਕਿਸੇ ਕਿੱਸੇ ਬੈਠ ਦੇ ਵਿੱਚ ਲੋਕਾਂ ਵਾਸਤੇ ਕੋਈ ਵੀ ਸਰਕਾਰ ਨਹੀਂ ਲੋਕਾਂ ਦੀ ਜ਼ਿੰਦਗੀ ਬਿਹਤਰ ਕਰਨ ਵਾਸਤੇ ਕੋਈ ਵੀ ਪਲੈਨਿੰਗ ਨਹੀਂ ਇਹ ਬਾਈਟ ਜੋ ਪੇਸ਼ ਕੀਤੇ ਜਾਂਦੇ ਆ ਵਰੇ ਇਹ ਕਾਰਪੋਰੇਟ ਪੱਕੀ ਨੀਤੀਆਂ ਦੇ ਤਹਿਤ ਬਣਾਏ ਜਾਂਦੇ ਆ ਜਿਹੜੇ ਕਾਰਪੋਰੇਟ ਪੱਖੀ ਆਰਥਕ ਮਾਰਿਆ ਉਹ ਬਣਾਉਂਦੇ ਆ ਤੇ ਦੇਸ਼ ਦੇ ਆਗਮ ਜੋ ਕਾਰਪੋਰੇਟ ਦੇ ਸੇਵਾਦਾਰ ਹੈ ਉਹਨਾਂ ਦੇ ਹੱਕ ਵਿੱਚ ਉਹਨਾਂ ਦੇ ਨਾਫੇ ਵਧਾਉਣ ਲਈ ਉਹਨਾਂ ਨੂੰ ਟੱਕ ਛੋਟਾ ਦੇਣ ਲਈ ਉਹਨਾਂ ਨੂੰ ਜੋ ਦੇਸ਼ ਦੇ ਪਧਵਾਰੀ ਸਾਧਨ ਹੈ ਜਨਤਕ ਦਾ ਰਿਆ ਉਹਨਾਂ ਤੇ ਕਬਜ਼ਾ ਕਰਾਉਣ ਲਈ ਲਗਾਤਾਰ ਨੀਤੀਆਂ ਜਿਹੜੀਆਂ ਬਣਾਉਂਦੇ ਆ ਉਹਦੇ ਆਧਾਰ ਤੇ ਬਿੱਟ ਜਿਹੜਾ ਕੰਕੜਾ ਹਰ ਵਾਰੀ ਇਹ ਕੰਕੜਾ ਅੜਾਵਾ ਉਹ ਕੇਸ਼ ਕਰ ਦਿੱਤਾ ਜਾਂਦਾ ਵਾ ਫਾਰਮੈਲਟੀ ਕਰਤੀ ਜਾਂਦੀ ਹੈ ਜਿਦਾ ਕਿ 140 ਕਰੋੜ ਲੋਕਾਂ ਨਾਲ ਕਿਰਤੀਆਂ ਨਾਲ ਕਾਮਿਆਂ ਨਾਲ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਰੇੜੀ ਫੜੀ ਵਾਲਿਆਂ ਨਾਲ ਛੋਟੇ ਵਪਾਰੀਆਂ ਨਾਲ ਛੋਟੇ ਦੁਕਾਨਦਾਰਾਂ ਨਾਲ ਛੋਟੇ ਮਜ਼ਦਮਾਰਾਂ ਨਾਲ ਜਾਂ ਜਿਹੜੇ ਛੋਟੇ ਲਘੂ ਉਦਯੋਗ ਆ ਛੋਟੇ ਕਾਰਕਨਦਾਰ ਆ ਉਹਨਾਂ ਨੇ ਦਾ ਕੋਈ ਵਾਸਤਾ ਨਹੀਂ ਕੋਈ ਇਹਨਾਂ ਦਾ ਉਹਨਾਂ ਉਹਨਾਂ ਇਹ ਇਹ ਇਸ ਵਰਗ ਇਸ ਵਰਗ ਪ੍ਰਤੀ ਜਿਉਂ ਵੀ ਦੇਸ਼ ਦੇ ਹਾਕਮ ਆ ਉਹਨਾਂ ਦਾ ਕੋਈ ਵੀ ਇਹਨਾਂ ਨਾਲ ਕੋਈ ਸਰੋਕਾਰ ਨਹੀਂ ਇਹਨਾਂ ਲੋਕਾਂ ਨੂੰ ਬੰਦੇ ਨਹੀਂ ਸਮਝਦੇ ਜੋ 140 ਕਰੋੜ ਲੋਕਾਂ ਦੇ ہندوستان ਦੇ ਵਿੱਚ ਪਹਿਲਾ ਲੋਹਾ ਉਹਨਾਂ ਨੂੰ ਬੰਦੇ ਨਹੀਂ ਸਮਝਦੇ ਉਹ ਤੇ ਇਹ ਕਹਿੰਦੇ ਆ ਕਿ ਇਹਨਾਂ ਨੂੰ ਇਸੇ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਆ ਬੱਦਰ ਤੋਂ ਬੱਦਰ ਜ਼ਿੰਦਗੀ ਜਿਹੜੀ ਆ ਬਕੀਨ ਵਾ ਬਕੀਰ ਕਰਨ ਵਾਸਤੇ ਜਿਹੜਾ ਮਜਬੂਰ ਕੀਤਾ ਜਾਵੇ ਤੇ ਇਹ ਜਿਹੜਿਆ ਬਿਲਕੁਲ ਥੜਲੇ ਥੜਲੇ ਦਰਜੇ ਦੀਆਂ ਹਾਲਤਾਂ ਦੇ ਵਿੱਚ ਜਿਹੜੇ ਉਹ ਆਪਣੀ ਜ਼ਿੰਦਗੀ ਬਸਰ ਕਰਨ ਸਲਾਮੇ ਏਰੀਏ ਚ ਰਹਿਣ ਛੜਕਾ ਤੇ ਮਰ ਜਾਣਾ ਛੜਕਾ ਤੇ ਰਹਿਣਾ ਰੇਲਵੇ ਪਟੜੀਆਂ ਤੇ ਰਹਿਣਾ ਜਾਂ ਹੋਰ ਇਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਛੜਕਾਂ ਤੇ ਜੰਮਣ ਛੜਕਾਂ ਤੇ ਮਰ ਜਾਣਾ ਨਾ ਕੋਈ ਕਿਸੇ ਕੇ ਵੀ ਸਹੂਲਤ ਨਾ ਕੋ ਰੋਟੀ ਨਾ ਕੋ ਕਪੜਾ ਨਾ ਮੁਕਾ ਇਹ ਇਹਨਾਂ ਦੀ ਨੀਤੀ ਹੈ ਕੇਸ਼ਰੀਆ ਕਮਾ ਇਹਸ ਕਰਕੇ ਜਦੋਂ ਵੀ ਬਾਈਟ ਹੁੰਦਾ ਉਦੋਂ ਹੀ ਕਿਸਾਨ ਬਿਦੂਰ ਜਥੇਬੰਗਿਆਂ ਦੇ ਆਗੂ ਜਾਂ ਹੋਰ ਜਿਹੜੇ ਬੁੱਢੀ ਜੀਵੀ ਆ ਜਾਂ ਕੁਝ ਹੋਰ ਉਹ ਬਸ ਇੰਨੀ ਗੱਲਾਂ ਸਾਰ ਲੈਂਦੇ ਆ ਕਿ ਇਹ ਬਾਈਟੇ ਜੀ ਕੋਜਾ ਮਜਾ ਕਰ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਵਪਾਰੀਆਂ ਨਾਲ ਦੁਜਿਆਂ ਨਾਲ ਛੋਟੇ ਦੁਕਾਨਦਾਰਾਂ ਨਾਲ ਉਹਨੂੰ ਕੋਜਾ ਮਜਾ ਕਿਹੜਾ ਲੱਭ ਜਿਆ ਉਹਦੇ ਨਾਲ ਦਾ ਪੁੱਤ ਸਾਰ ਲੈ ਜਾਂਦਾ ਜਾਂ ਖੇਤੀ ਪਾਤੀ ਜਾਂਦੀ ਹੈ ਜਾਂ ਅਖਬਾਰਾਂ 'ਚ ਮੜਾ ਮੋਟਾ ਆਪਣਾ ਬਿਆਨ ਦੇ ਕੇ ਆਪਣੀ ਜਿਹੜੀ ਆਪਣਾ ਨਾਮ ਪੇਸ਼ ਕਰ ਦਿੱਤਾ ਜਾਂਦਾ ਵਾ ਬੁੱਧੀ ਜੀ ਵੀ ਮੜਾ ਪੁੱਟਾ ਤੇ ਲੇਕ ਲੈ ਕੇ ਆਪਣਾ ਪੁੱਤ ਸਾਰ ਲੈ ਲੈਂਦੇ ਆ ਇਸ ਤੋਂ ਬਾਅਦ ਕੁਝ ਨਹੀਂ ਹੁੰਦਾ ਪਿਛਲੇ 74 ਸਾਲਾਂ ਤੋਂ ਮੈਂ ਦੇਖ ਰਿਆ ਹਰ ਵਾਰੀ ਬੈਠਾ ਹੁੰਦਾ ਉਸੇ ਤਰ੍ਹਾਂ ਫਾਰਮਲਿਟੀ ਉਸੇ ਤਰ੍ਹਾਂ ਉਹਦਾ ਵਿਹਾਰ ਹੁੰਦਾ ਵਾ ਤੇ ਉਸੇ ਤਰ੍ਹਾਂ ਹੀ ਜਿਹੜੇ ਥੱਲੇ ਉਹਨੂੰ ਕੁਝ ਖੋਜਾਂ ਮਜਾ ਕਰਨ ਵਾਲੇ ਜਾਂ ਉਹਨੂੰ ਜਿਹੜਾ ਵਾ ਆਪਣਾ ਜਿਹੜਾ ਉਹ ਕੀ ਖੇਤੀ ਕਰਨ ਵਾਲੇ ਉਸੇ ਤਰ੍ਹਾਂ ਦੇ ਉਹ ਬਿਆਨ ਹਰ ਵਾਰੀ ਆਉਂਦੇ ਐ ਹਰ ਕੀ ਵਾਰੀ ਵੀ ਉਹ ਬਿਆਨ ਸਾਰੇ ਖਬਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਵਿੱਚ ਉਹ ਆਏ ਹੋਏ ਆ ਉਸੇ ਤਰ੍ਹਾਂ ਦਾ ਹਾਲ ਹੈ ਇਹ ਕਿਹੜੀ ਨਵੀਂ ਗੱਲ ਹੈ ਇਹ ਅੱਜ ਜਿਹੜਾ ਵਾ 3.5 ਜਿਹੜਾ 15% ਦੀ ਜਿਹੜਾ ਵਾ ਉਹ ਬਾਈਟ ਜਿਹੜੇ 3.5 15% ਦੀ ਬਾਈਟ ਵੀ ਜਿਹੜਾ ਵਾ ਉਹ 70 70% ਲੋਕਾਂ ਵਾਂ ਤੇ ਨਹੀਂ ਰੱਖਿਆਗਾ 100 ਕਰੋੜ ਲੋਕਾਂ ਵਾਂ ਤੇ ਨਹੀਂ ਰੱਖਿਆਗਾ ਕਿਸਾਨਾਂ ਦੇ ਬਿਦੂਰਾ ਵਾਸਤੇ ਇਹ ਕਿਹੜੀ ਨਵੀਂ ਗੱਲ ਹੈ ਤੁਸੀਂ ਸਾਰੇ ਇਹਦੇ 74 ਦੇ 74 ਨੇ ਬਾਈਟ ਕੱਟ ਕੇ ਵੇਖ ਲਓ ਕਿਤੇ ਵੀ ਡੇਢ ਕਿਤੇ ਡੇਢ ਪੀਸ ਦੀ ਕਿਤੇ 2 ਪੀਸ ਦੀ ਕਿਤੇ 3% ਦੀ ਇਹੀ ਹਾਲ ਹੈ ਇਹੀ ਹਾਲ ਹੈ ਇਸ ਕਰਕੇ ਇਹ ਕੋਈ ਨਵੀਂ ਇਹ ਕੋ ਨਵਾਂ ਨਹੀਂ ਹੈਗਾ ਇਹ ਕੋ ਨਵਾਂ ਵਰਤਾਰਾ ਨਹੀਂਗਾ ਇਸ ਰਾਜ ਤੋਂ ਇਸ ਭਾਰਤੀ ਰਾਜ ਤੋਂ ਇਹ ਗਿਜਦੇ ਹਕਮਤੋ ਜੋ ਕਾਰਪੋਰੇਟ ਦੇ ਸੇਵਾਦਾਰ ਬਣ ਕੇ ਕੰਮ ਕਰ ਰਹੇ ਆ ਉਹਨਾਂ ਮਗਰ ਜਿਹੜਾ ਵਾ ਸਾਮਰਾਜ ਜਿਹੜੇ ਬੁਢੇ ਹੋ ਕੇ ਆ ਸੱਤ ਜੀ ਵੀ ਸੱਤ ਸੱਤ ਜੀ ਦੇਸ਼ ਰੋਤੇ ਹੋਇਆ ਉਹਨਾਂ ਨੇ ਦਿੱਤੀਆਂ ਦਾ ਸਾਰਾ ਇਹ ਚੱਲ ਰਿਹਾ ਵਰਲਡ ਬੈਂਕ ਵਿਸ਼ਵ ਭਾਰਤ ਸੰਸਥਾ ਮੁਦਰਾ ਫੰਡ ਜਿਹੜੀਆਂ ਸਾਮਰਾਜੀ ਸੰਸਥਾਵਾਂ ਮਾਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦਾ ਜਿਹੜਾ ਦੇਸ਼ ਚਾਹ ਰਿਹਾ 205 ਲੱਖ ਕਰੋੜ ਦਾ ਵਰਲਡ ਬੈਂਕ ਦਾ ਮੁਦਰਾ ਫੰਡ ਦਾ ਜਿਹੜਾ ਵਾ ਉਹ ਕਰਜ਼ਾਈ ਆ ਭਾਰਤ ਇਸ ਕਰਕੇ ਜੋ ਹਾਲਤ ਅੱਜ ਬਣੀ ਪਈ ਆ ਉਹ ਹਾਲਤ ਇਹ ਬਹੁਤ ਬੱਤਰ ਤੋਂ ਬੱਤਰਿਆ ਬਹੁਤ ਬੱਤਰ ਤੋਂ ਵਰਤਿਆ ਖੇਤੀ ਵਾਸਤੇ ਖੇਤੀ ਵਾਸਤੇ ਖੇਤੀ ਵਾਸਤੇ ਕੀ ਕਰਦਾ ਇਹਨਾਂ ਨੇ ਜਦੋਂ ਖੇਤੀ ਤੋਂ 60 ਕਰੋੜ ਕਿਸਾਨ ਬਾਹਰ ਕਰਨੇ ਆ ਉਹ ਨੀਤੀ ਬਣਾਈ ਹੋਈ ਹੈ ਜਿਦੇ ਤੇ WTO ਦੇ ਵਿੱਚ WTO ਦਸਤ ਕਰਕੇ ਆਇਆ ਪਹਿਲਾਂ 1910 ਦਸਤ ਕਰਕੇ ਆਇਆ ਉਸੇ ਨੀਤੀ ਦੇ ਆਪਣੇ ਜਿਹੜੇ ਮੋਦੀ ਸਾਹਿਬ ਚੱਲ ਰਿਹਾ ਉਹ ਵੀ ਦਸਤ ਕੀਤੇ ਹੋਇਆ ਜੇ 60 ਕਰੋੜ ਕਿਸਾਨ ਦੇਖਦੇ ਖੇਤੀ ਤੋਂ ਬਾਹਰ ਕਰ ਰਹੇ ਆ ਕਿਉਂ ਐਮਐਸਪੀ ਦਾ ਗਰੰਟੀਕਰਨ ਦੇਣਗੇ ਕਿਹੜੀ ਗੱਲੋਂ ਜਿਹੜਾ ਉਹ ਜਿਹੜਾ ਆਪਣਾ ਛਣ ਦਾ ਕਰਜ਼ਾ ਖਤਮ ਕਰਨਗੇ ਜਾਂ ਡਟਾ ਖਾਂਗਰ ਕਿਵੇਂ ਦੀਆਂ ਸ਼ਰਤਾਂ ਲਾਗੂ ਕਰਨਗੇ ਸੀਟੂ ਪਲੱਸ 50 ਲਾਗੂ ਕਰਨਗੇ ਜਾਂ ਅਣੀ ਹੋਰ ਮੰਗਾਵਾ ਕਿਉਂ ਲਾਗੂ ਕਰਨਗੇ ਇਸ ਕਰਕੇ ਉਹਨਾਂ ਦਾ ਸਰੋਕਾਰ ਹੀ ਨਹੀਂ ਉਹ ਉਹ ਕਿਸਾਨ ਮਜ਼ਦੂਰ ਜੋ ਆਗ ਰੋਕਿਆ ਜਿਹੜੇ 140 ਕਰੋੜ ਲੋਕ ਜਿਹੜੇ ਮੈਂ ਪਹਿਲਾਂ ਕੱਢ ਕੇ ਦੱਸਿਆ ਉਹ ਉਹ ਭਾਰਤ ਸਰਕਾਰ ਦੇ ਝੰਡੇ ਤੇ ਆ ਜੀਗੇ ਜਦੋਂ ਝੰਡੇ ਤੇ ਆ ਜੀਗੇ ਤੇ ਭਾਈ ਉਹਨਾਂ ਵਾਸਤੇ ਅਸੀਂ ਕੀ ਹੱਥ ਰੱਖ ਸਕਦੇ ਆ ਜਾਂ ਕੀ ਉਹ ਕਿਉਂ ਆਹੀ ਇਹਨਾਂ ਤੋਂ ਜਿਹੜੇ ਜਿਹੜੀ ਆ ਕੋਈ ਕੋਈ ਕਿਸੇ ਕਿਸਮ ਦੀ ਮੀਦ ਰੱਖਾਂਗੇ ਆ ਇਹ ਸਾਡੀ ਬਾਈਟਸ ਦੇ ਵਿੱਚ ਕੋਈ ਸਾਡੀ ਜ਼ਿੰਦਗੀ ਬਿਹਤਰ ਕਰਨ ਵਾਸਤੇ ਕੋਈ ਨਵੀਆਂ ਇਨਫਰਾਸਟ੍ਰਕਚਰ लेके ਆਉਣਗੇ ਜਾਂ 48 ਲੱਖ ਕਰੋੜ ਦੇ ਬਾਈਟ ਦੇ ਵਿੱਚੋਂ ਜਿਹੜਾ 100 ਕਰੋੜ ਲੋਕਾਂ ਵਾਸਤੇ 70% ਬਾਈਟ ਜਿਹੜਾ 32 33 ਕਰੋੜ ਰੁਪਏ 32 33 ਲੱਖ ਕਰੋੜ ਰੁਪਏ ਜਿਹੜਾ ਵਾ ਉਹ 70 ਕਰੋੜ ਲੋਕਾਂ ਵਾਸਤੇ ਰੱਖਣਗੇ ਇਹ ਮੀਦ ਕਿਸ ਤਰ੍ਹਾਂ ਕਰ ਸਕਦੇ ਆ ਇਹ ਮੀਦ ਕਰ ਹੀ ਨਹੀਂ ਸਕਦੇ ਸੀ ਇਸ ਕਰਕੇ ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਸਾਰੇ ਰੇੜੀ ਫੜੀ ਵਾਲਿਆਂ ਨੂੰ ਛੋਟੇ ਦੁਕਾਨਦਾਰਾਂ ਨੂੰ ਛੋਟੇ ਮਜ਼ਦੂਰਾਂ ਨੂੰ ਛੋਟੇ ਲਘੂ ਉਜੋਗਾਂ ਨੂੰ ਜਿਹੜੇ ਲਘੂ ਉਜੋਗ ਚਲਾਉਂਦੇ ਆ ਛੋਟੇ ਕਾਰਖਾਨੇਦਾਰ ਆ ਛੋਟੇ ਸੰਤਾ ਚਲਾਉਂਦੇ ਆ ਸਾਰਿਆਂ ਨੂੰ ਮਰੀ ਪੀ ਲਿਆ ਭਾਈ ਇਸ ਪ੍ਰਬੰਧ ਨੂੰ ਸਮਝ ਲਓ ਇਸ ਭਾਰਤੀ ਰਾਜ ਨੂੰ ਸਮਝ ਲਓ ਇਹ ਕਿਹਦੇ ਵਾਸਤੇ ਕੰਮ ਕਰ ਰਿਹਾ ਹੈ ਇਹ ਵੱਡੇ ਭਗੜਾ ਦੇ ਲਈ ਕੰਮ ਕਰ ਰਿਹਾ ਹੈ ਇਸ ਲਈ ਤੁਸੀਂ ਜਥੇਬੰਦ ਹੋ ਆਪਣੇ ਆਪ ਨੂੰ ਮੈਦਾਨ ਦੇ ਵਿੱਚ ਲਿਆਓ ਹੋਰ ਸਾਡੇ ਕੋਲ ਕੋਈ ਚਾਰਾ ਨਹੀਂ ਹੈਗਾ ਕਦੋਂ ਤੁਸੀਂ ਉੱਠਣਾ ਵਾ ਇਹ ਅਗਲੀ ਗੱਲਿਆ ਜਦੋਂ ਤੁਸੀਂ ਉੱਠੋਗੇ ਉਦੋਂ ਹੀ ਸਵੇਰਾ ਹੋ ਜੂਗਾ ਨਹੀਂ ਤੇ ਮੇਰੇ ਵੀਰੋ ਮੈਂ ਤੇ ਇੱਕ ਕਮੀ ਦੇ ਬੋਲਿਆ ਤੁਹਾਨੂੰ ਸੁਣਾ ਦਿੰਦਾ ਵਾ ਉਹ ਕੀ ਕਹਿੰਦਾ ਉਹ ਕਹਿੰਦਾ ਜਮੂਰੀਅਤ ਦੇ ਪੈਰਾਂ ਵਿੱਚ ਰੋਲ ਰਹੇ ਮੇਰੇ ਦੇਸ਼ ਜਮੂਰੀਅਤ ਦੇ ਪੈਰਾਂ ਵਿੱਚ ਰੋਲ ਰਹੇ ਮੇਰੇ ਦੇਸ਼ ਅਸੀਂ ਜਿਹੜੀ ਜ਼ਬਰ ਤੇ ਜ਼ੁਲਮ ਦੇ ਆ ਜਿਹੜੀਆਂ ਧੂੜਾਂ ਜੜੀਆਂ ਹੋਈਆਂ ਜ਼ੁਲਮ ਤੇ ਜ਼ਬਰ ਦੀਆਂ ਜੜੀਆਂ ਧੂੜਾਂ ਵਿੱਚ ਲੱਥਪੱਤ ਹੋਏ ਪਿਆ ਆ ਤੇ ਛੱਪ ਗਿਆ ਛੱਪ ਗਿਆ ਛੱਪ ਗਿਆ ਗਿੱਲੇ ਗੋਏ ਤੇ ਉਕਰੀਆਂ ਉਂਗੜਾ ਦੇ ਵਾਂਗ ਤੇ ਅਸੀਂ ਜਿਹੜੇ ਧੂੜਾਂ ਦੇ ਵਿੱਚ ਲੱਥਪੱਥ ਹੋਏ ਪਿਆ ਆ ਇਸ ਜਮਹੂਰੀਅਤ ਦੇ ਪੈਰਾਂ ਵਿੱਚ ਰੋਲੇ ਮੇਰੇ ਦੇਸ਼ ਸਾਡਾ ਫਿਕਰ ਨਾ ਕਰਨਾ ਸਾਡਾ ਫਿਕਰ ਨਾ ਕਰਨਾ ਅਸੀਂ ਅਸੀਂ ਪਿੰਡਾਂ ਅਸੀਂ ਖੇਤਾਂ ਦੇ ਵਿੱਚ ਖੇਤਾਂ 'ਚ ਮਰਦੇ ਆਂ ਖੇਤਾਂ 'ਚ ਹੱਟ ਤੋੜਦੇ ਆਂ ਖੇਤਾਂ ਵਿੱਚ ਜਿਹੜੇ ਪਰਸ਼ਾਵਿਆਂ ਦੇ ਨਾਲ ਆਪਣਾੜਾ ਵਾ ਉਹ ਵਕਤ ਮਿੰਦੇ ਆ ਉੱਥੇ ਹੀ ਅਸੀਂ ਆਪਣੀ ਜੜਿਆ ਪ੍ਰਾਣ ਜਿਹੜਿਆ ਉਹ ਤਿਆਗ ਦਿੰਨੇ ਆ ਇਸ ਕਰਕੇ ਇਸ ਕਰਕੇ ਅਸੀਂ ਅਸੀਂ ਸਾਡਾ ਫਿਕਰ ਨਾ ਕਰਨਾ ਇਹ ਜਮੂਰੀ ਦੇ ਪੈਰਾਂ ਵਿੱਚ ਰੋੜ ਰਿਹਾ ਦੁਸ਼ਰ ਜਦੋਂ ਹਿੰਦੁਸਤਾਨ ਦੇ 140 ਕਰੋੜ ਲੋਕ ਉੱਠਣਗੇ ਫਿਰ ਫਟ ਆਪਣੇ ਆਪ ਹੀ ਉਹਨਾਂ ਦੇ ਹੱਕ ਦੇ ਵਿੱਚ ਆਉਣਾ ਸ਼ੁਰੂ ਹੋ ਜਾਊਗਾ ਲੋਕਾਂ ਨੂੰ ਠੰਡੀ ਲੋੜਿਆ ਲੋਕਾਂ ਨੂੰ ਆਪਣੀ ਵਾਇਟ ਆਉਣ ਦੀ ਲੋੜਿਆ ਹੋਰ ਕੋਈ ਗੱਲ ਨਹੀਂ ਵੈਗੂ ਜੀ ਕਾ ਖਰਸਾ ਵੈਗੂ